ਅਸੀਂ ਹਟ ਗਏ ਪਿੱਛੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਪੂਰਾ ਘਸਮਾਨ ਪਿਆ ਵਾ ਗੱਡੀ ਦਾ। ਮੈਂ ਤੁਹਾਨੂੰ ਬਾਅਦ 'ਚ ਜ਼ਿਕਰ ਕਰਦਾ ਵੀ ਆਏ ਕਿੱਥੇ, ਪਹਿਲਾਂ ਸਾਨੂੰ ਤਮਾਸ਼ਾ ਦਿਖਾ ਦਈਏ। ਫੇਰ ਲੈ ਰਾਟ ਪਿਆ ਵਾ ਗੱਡੀ ਦਾ, ਤੋੜ ਦੇਣਾ ਬਾਈਆਂ ਨੇ ਮੈਨੂੰ ਲੱਗਦਾ ਕੁਛ। ਚੱਲ ਪਈ ਗਈ ਗਈ। ਇਹ ਬਈ, ਇਹ ਵੀ ਪੁੱਠੀ ਹੋ ਗਈ, ਬਚ ਗਿਆ ਓਏ। ਇਹ ਬਈ, ਇਹ ਬਈ, ਇਹ ਬਈ, ਉਹ ਬਾਈ ਬਹੁਤ ਜਾਨ ਆ ਓਏ। ਇਹ ਬਈ
ਸਹੀ ਗੱਲ ਹੈ, ਨਾਲੇ ਪੂਰੀ ਵਜਨ ਭਰਿਆ ਹੋਇਆ ਹੈ ਨਾ। ਅੱਛਾ, ਇਹਦੇ ਬਾਅਦ ਹੁਣ ਆ ਵੀ ਜਾਣੀ ਆ, ਭਰਨੀ ਹੈ ਹਲੇ।
ਅੱਛਾ, ਓਹੋ, ਇੱਥੇ ਵੀ ਪੰਗਾ ਹੋ ਗਿਆ ਤੇ ਇੱਕ ਵਾਰ।
ਹਾਂ ਜੀ, ਸਹੀ ਹੈ। ਹਾਂ,
ਮੈਂ ਤਾਂ ਜੰਪ ਮਾਰਨਾ ਤਾਂ ਮੇਰੇ ਤਾਂ ਬਾਂਦਰ ਯਾਦ ਆ ਗਏ ਤੇ ਪੁਰਾਣੇ ਸਮੇਂ 'ਚ ਵੀ ਟਪੂਸੀ ਕਿੱਕਣਾ ਵੱਜਦੀ ਹੁੰਦੀ ਹੈ।
ਹੋ ਗਿਆ ਸੀ, ਹੋ ਗਿਆ ਸੀ।
ਹੋ ਗਿਆ ਤਾਂ ਕੰਮ ਮਹਾਂ ਲੈ ਵੀ ਹੋ ਗਿਆ ਟੇਢਾ।
ਕੱਟ ਵੱਜਿਆ ਇੱਥੋਂ।
ਜੇ ਕਿਤੇ ਦੋ ਕੁ ਤਹਾਂ ਹੋਰ ਹੁੰਦੀਆਂ ਉੱਪਰ।
ਹਾਂਜੀ ਹਾਂਜੀ।
ਹੋ ਗਿਆ ਦਾ ਕੰਮ ਦਾ। ਕਿਹੜੇ ਕਿਹੜੇ ਠੇਕੇਦਾਰ ਦੀ ਲੇਬਰ ਬਾਬੇ?
ਇਹ ਹੈਗੀ ਇਹ ਲక్ష్ਮਣ ਦੀ।
ਲਛਮਣ ਠੇਕੇਦਾਰ।
ਹਾਂਜੀ,
ਠੀਕ ਹੈ, ਠੀਕ ਹੈ, ਠੀਕ ਹੈ ਜੀ। ਲਓ ਜੀ, ਆਪਾਂ ਜਤਿੰਦਰ ਦੇ ਰਿਸ਼ਤੇਦਾਰ ਦੀ ਇੱਥੇ ਜਗ੍ਹਾ ਹੈਗੀ ਆ ਬੇਲੇ ਮੋੜ ਦੇ ਉੱਪਰ।
ਖੇਤਾਂ 'ਚ।
ਸੋ ਰਿਸ਼ਤੇਦਾਰ ਸਾਡਾ ਵੀ, ਅਸੀਂ ਵੀਰੂ ਭਾਜੀ ਉਹ ਕਹਿੰਦੇ ਆ। ਹਾਂ, ਤੇ ਸਾਡਾ ਪ੍ਰਾਹੁਣਾ ਲਾਤਾ ਜਾਣੀ ਕਹਿਣ ਦਾ ਭਾਵ ਸਤਿਕਾਰਯੋਗ।
ਉਹ ਸਰੋ ਸਾਂਝਾ ਹੀ ਹੈ। ਹਾਂ।
ਤੇ ਉਹਨਾਂ ਨੇ ਇਹ ਜਗ੍ਹਾ ਆਪਾਂ ਕਿੰਨੀ ਜਗ੍ਹਾ ਲੱਤੀ ਉਰੇ ਪਹਿਲਾਂ?
ਇਹ ਹੈਗੀਆਂ 6 ਕਨਾਲਾਂ ਤੋਂ ਪਲੱਸ ਆ ਥੋੜੀ ਜੀ। 6 ਕਨਾਲਾਂ 5 ਮਰਲੇ, ਪਤਾ ਨਹੀਂ 6 ਮਰਲੇ।
6 ਕਨਾਲਾਂ ਤੋਂ ਪਲੱਸ, ਮਤਲਬ ਕਿੱਲੇ ਤੇ ਥੋੜ੍ਹੀ ਜਿਹੀ ਘੱਟ, ਕਿੱਲੇ ਤੇ ਥੋੜ੍ਹੀ ਜਿਹੀ ਘੱਟ ਆ ਨਾ।
ਹਾਂ, ਥੋੜੀ ਜਿਹੀ ਘੱਟ ਆ ਬਸ ਕੇਲੇ ਤੋਂ। ਆਏ ਇੱਧਰ ਨੂੰ ਐਲ ਜਿਹਾ ਬਣਦਾ ਇਹ।
ਉਸ ਤੇ ਐਲ ਬਣਨਾ ਪਿੱਛੇ ਨੂੰ, ਆ ਕੋਠੀ ਦੇ ਬੈਕ ਸਾਈਡ ਨੂੰ ਜਿਹੜਾ ਹਨਾ, ਆ ਜਿਹੜੇ ਆ ਪਿੱਲਰ ਜੇ ਆ, ਇਹ ਪਿੱਲਰ ਉਹਨਾਂ ਦੇ ਪਿੱਲਰ ਤੇ ਉਰਾਂ ਉਰਾਂ ਆਪਾਂ।
ਹਾਂ ਜੀ, ਆਏ ਨੂੰ ਆਹ ਕੋਠੀ ਦੇ ਬੈਕ ਸਾਈਡ, ਬੈਕ ਸਾਈਡ ਨੂੰ। ਹਾਂ ਜੀ, ਹਾਂ ਜੀ। ਇਹ ਉਹਨਾਂ ਦੇ ਆ ਇਹ। ਹਾਂ, ਪਿੱਲਰ ਤੇ ਉਹਨਾਂ ਦਾ ਆਪਾਂ ਇਹ, ਪਰ ਵੈਸੇ ਜੇ ਦੇਖਿਆ ਜਾਵੇ ਕਾਨੂੰਨੀ ਤੌਰ ਤੇ ਪਿੱਲਰ ਆਪਣੀ ਜਗ੍ਹਾ ਦੇ ਵਿੱਚ ਹੈ।
ਹਾਂ, ਅੱਛਾ,
ਹਾਂ ਜੀ।
ਕੋਈ ਨਹੀਂ, ਇਹ ਫਿਰ ਤੁਸੀਂ ਕਿਸੇ ਟਾਈਮ ਨਾ ਨਾ ਚਲੋ ਵਾਲੀ ਗੱਲ ਨਹੀਂ, ਜਦੋਂ ਆਪਾਂ ਨੇ ਪੈਸਾ ਦਿੱਤਾ, ਆਪਾਂ ਨੇ ਆਪਣੀ ਲੈਂਡ ਤਾਂ ਪੂਰੀ ਲੈਣੀ ਹੋ, ਧਰਤੀ ਤਾਂ ਪੂਰੀ ਲੈਣੀ ਨਾ।
ਚਲੋ ਨਾ ਗੁਰਦੁਆਰਾ। ਹਾਂ ਹਾਂ, ਲੈਂਡ ਪੂਰੀ ਲੈਣੀ ਹੈ, ਹਲੇ ਅਸੀਂ ਨਿਸ਼ਾਨਦੇਹੀ ਕਰਾਉਣੀ ਹੈ।
ਜਦ ਨਿਸ਼ਾਨਦੇਹੀ ਹੋਈ ਅਗਲਿਆਂ ਨੂੰ ਬੁਲਾਓ, ਬਸ ਗੱਲ ਖਤਮ।
ਹਾਂ, ਬਸ ਬਸ ਬਸ। ਇੱਧਰ ਨੂੰ ਇਸੇ ਤਰੀਕੇ ਨਾਲ ਇੱਧਰ ਨੂੰ ਆ ਥੋੜੀ ਜੀ।
ਠੀਕ ਹੈ ਨਾ ਕਹਾਣੀ? ਹੂੰ
ਤੇ ਕਿਉਂਕਿ ਉਰੇ ਜਿਹੜੇ ਅਸਲ 'ਚ ਮਾਲਕ ਤੇ ਨਾ, ਜਿਹੜੇ ਮੇਨ, ਜਿਹੜੇ ਪਹਿਲਾਂ ਜਿਨ੍ਹਾਂ ਕੋਲ ਜਗ੍ਹਾ ਸੀਗੀ, ਉਹ ਆਈ ਬਹੁਤ ਘੱਟ ਆ ਉਰੇ।
ਹੂੰ ਹੂੰ
ਹੁਣ ਐਸੇ ਕਰਕੇ ਸਾਨੂੰ ਪੋਲਰ ਛੇਤੀ ਪਟਾਉਣੇ ਪਏ ਆ। ਦੇਖੋ, ਇਹਨਾਂ ਨੇ ਪਟਾਉਣੇ ਪਏ ਸਾਨੂੰ।
ਹਾਂ,
ਇਹ ਲਾਗੇ ਨੂੰ 5 ਸਾਲ ਹੋ ਗਏ ਆਹ ਪੂਲਰ ਨੂੰ।
ਲੱਗਿਆ ਨੇ ਇਹਨਾਂ ਨੂੰ ਬੂਟੇ ਨੂੰ 5 ਸਾਲ
ਹਾਂਜੀ, 5 ਸਾਲ ਹੋ ਗਏ, ਪਾਣੀ ਨਹੀਂ ਲਾਇਆ ਇੱਕ ਵਾਰ ਵੀ। ਅਸੀਂ ਲਾਇਆ ਕਿ ਜਿੰਨੇ ਵਾਰ ਵੀ ਲਾਇਆ, ਹੁਣ
ਵਿਚਾਰੇ ਇੱਕ ਨਹੀਂ ਖੜੇ ਰਹੇ ਆ।
ਇੱਕ ਹੀ ਖੜੇ ਰਹੇ ਜੀ। ਮੈਂ ਕਹਿੰਦਾ ਵੀ ਧੰਨ ਇਹ ਰੋਪੜ ਦੇ ਸੀਗੇ ਅਸਲ 'ਚ ਦੋਹੇ ਜਿਹੜੇ ਮੀਆਂ ਬੀਬੀ ਸੀਗੇ, ਉਹ ਟੀਚਰ ਹੈ, ਉਹਦੇ ਕਰਕੇ ਉਹਨਾਂ ਦਾ ਕੋਈ ਇੱਧਰ ਨੂੰ ਰੁਝਾਨ ਹੈ ਨਹੀਂ ਸੀਗਾ।
ਮਾਲਕ ਕਿੱਧਰ ਦੇ ਤੇ ਇਹ? ਅੱਛਾ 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 ਅੱਛਾ, ਓਹੋ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ
ਉਹਨੇ ਬਸ ਇੱਕ ਇਨਵੈਸਟਮੈਂਟ ਦੇ ਤੌਰ 'ਤੇ ਲਈ ਹੋਈ ਸੀਗੀ ਵੀ ਖਾਲੀ ਨਾਲ ਚਲੋ ਉਹ ਕਰ ਦਿੰਦੇ ਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਜੋ ਵੀ ਹੁੰਦਾ ਸੀਗਾ। ਹੁਣ ਬਾਕੀ ਮਾੜਾ ਮੋਟਾ ਤਾਂ ਆਪਾਂ ਹੀ ਲੱਗੇ ਹੋਏ ਕਰਨ ਉਰੇ, ਜਿਹੜਾ ਵੀ ਕਰਦੇ ਆ।
ਹੂੰ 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 ਓਕੇ ਓਕੇ। ਇੱਧਰ ਕਿੱਥੇ ਕੁ ਤੱਕ ਨੂੰ ਆ ਉਹ ਬੂਟੇ ਤੱਕ?
ਆਹ ਵਾਲੀ ਬੱਟ ਜਿਹੜੀ ਹਲਦੀ ਆਪਣੀ ਹੈ ਜੀ, ਬਸ ਹਲਦੀ ਵਾਲੀ ਬੱਟ, ਅਗਲੀ ਬੱਟ ਜਿਹੜੀ ਬਸ ਉਹ ਅੱਗੇ ਕਿੱਥੇ ਹੈ।
ਆ ਹਲਦੀ ਆਪਣੀ ਓ ਆ ਯਾਰ, ਹਲਦੀ ਬਚਾ ਲਿਓ ਬਾਬੇ ਯਾਰ ਥੋੜੀ ਜਿਹੀ ਕਿ ਸਾਡੇ ਵਾਸਤੇ
ਕੋਈ ਨਹੀਂ।
ਠੀਕ ਹੈ ਜੀ, ਠੀਕ ਹੈ। ਹਲਦੀ ਠੀਕ ਹੈ, ਬਚ ਗਈ ਜੀ ਹਲਦੀ ਤਾਂ।
ਕਿਸੇ ਦੇ ਪੇਟ 'ਚ ਪਊਗੀ। ਬਚ ਗਈ ਹੈ ਨਾ? ਬਚ ਗਈ, ਚਲੋ ਠੀਕ ਆ, ਧੰਨਵਾਦ ਆ ਤੁਹਾਡਾ।
ਸਾਰੀ ਬਚ ਗਈ। ਹਾਂਜੀ, ਬਚ ਗਈ ਜੀ, ਬਚ ਗਈ। ਆਹ ਸਾਰੀ ਬਚ ਗਈ।
ਕਿੱਥੇ ਆ ਹੈੱਡ ਕਿ ਆ ਹਲਦੀ ਵੀ ਆਪਣੀ ਆਹ ਗਾਂ ਵਾਲੀ ਵੀ?
ਹਾਂ, ਇੱਧਰ ਆ ਵੀ ਹਲਦੀ ਆਪਣੀ ਹੈ।
ਇਹ ਮਤਲਬ ਹੱਦ ਆ ਇਹ
ਹਾਂ ਜੀ, ਹਾਂਜੀ, ਅੱਧਾ ਇਹ ਉਹ ਐਸੇ ਕਰਕੇ ਅਸੀਂ ਆ, ਇਹਨਾਂ ਨੇ ਪਹਿਲਾਂ ਹੀ ਉਹ ਲਾਇਆ ਤੇ ਆਹ ਹੱਦ ਆ।
ਉਰੇ ਤੇ।
ਠੀਕ ਹੈ, ਇਹ ਟੈਂਪਰੇਰੀ ਹੱਦ ਹੱਲ
ਹਾਂ ਜੀ, ਟੈਂਪਰੇਰੀ ਹੱਦ ਹੈ, ਇਹ ਵਧੂਗੀ, ਇਹ ਥੋੜੀ ਸੈਟਿੰਗ ਹੋਊਗੀ ਇਹਦੀ।
ਯਾਰ। ਜਿਹੜਾ ਤੂੰ ਕਹਿੰਦਾ ਤਾਂ ਮੈਨੂੰ ਵੀ ਕਮਰਾ ਛੱਤਿਆ ਇਹ 15 ਦਿਨਾਂ ਦੇ ਵਿੱਚ, ਉਹ ਸਾਹਮਣੇ ਆ ਉਹ।
ਹਾਂ, ਉਹੀ ਹੈ ਇਹ। ਹਾਂ, ਜਿਹੜੀ ਉਹ ਕੋਠੀ ਪਾਈ ਹੋਈ ਹੈ ਬੜੀ ਸਾਰੀ ਆਹ
ਅੱਛਾ, ਉਹ ਕੋਠੀ 'ਚ ਕਰ ਖੜ ਜਾ, ਉਹ ਕੋਠੀ ਸਾਹਮਣੇ ਵਾਲੀ ਨਹੀਂ ਜੀ, ਤੁਹਾਨੂੰ ਦਿਖਾਉਂਦਾ ਮਾੜਾ ਜਿਹਾ ਨੇੜੇ ਜਾ ਕੇ ਦਿਖਾਵਾਂ ਵੀ ਕੋਠੀ ਤੁਹਾਨੂੰ।
ਹਾਂ ਜੀ, 15 ਦਿਨ ਤਾਂ ਮੈਂ ਹੀ ਵੱਧ ਲਾਤੇ ਨੇ।
ਅੱਛਾ, ਛੁੱਟੀਆਂ ਛੱਟੀਆਂ ਵਿੱਚ ਜੋੜ ਕੇ ਸਾਰਾ ਕੁਝ।
ਹਾਂ ਜੀ, ਹਾਂ ਜੀ, ਛੁੱਟੀਆਂ ਛੱਟੀਆਂ ਲਾ ਕੇ ਤਾਂ ਫਿਰ ਤਾਂ ਮਹੀਨਾ ਹੋ ਗਿਆ ਜੀ। ਤੇ ਅਸੀਂ ਲੇਬਰ ਵਾਲਾ ਤੱਕ ਬਹੁਤ ਠੇਕੇਦਾਰ ਬਹੁਤ ਤਗੜੇ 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 ਜੀ, ਸੱਚੀ ਪੱਕੀ ਗੱਲ ਹੈ, ਇਹਦੇ 'ਚ ਕੋਈ ਉਹ ਨਹੀਂ ਹੈਗਾ।
ਬਹੁਤ ਤਕੜੇ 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 ਬੰਦੇ ਟੱਕਰਦੇ ਨੇ, ਠੇਕੇਦਾਰ ਬੜੇ ਤਕੜੇ ਟੱਕਰਦੇ ਇਹਨੂੰ। ਹਾਂ, ਤੇ ਅਸੀਂ ਜਾਣਾ ਜੀ ਹੁਣ ਚੰਡੀਗੜ੍ਹ ਨੂੰ।
ਆ ਜਾਓ ਭਾਈ। ਹਾਂ ਜੀ,
ਚੰਡੀਗੜ੍ਹ ਜਿਹੜਾ ਮੈਂ ਦੂਆ ਲੈਪਟਾਪ ਸੀਗਾ ਜਿਹੜਾ ਦੇ ਕੇ ਆਏ ਤੇ ਬਿਮਾਰ ਹੈ ਜੀ, ਉਹ ਹਾਲ ਜ਼ਿਆਦਾ ਸੀਰੀਅਸ ਬਿਮਾਰ ਹੈ। ਉਹ ਕਹਿੰਦਾ ਮੈਂ ਕੋਈ ਡਾਕਟਰ ਚੇਂਜ ਕਰੋ, ਤਾਂ ਅਸੀਂ ਹੁਣ ਉਹ ਡਾਕਟਰ ਚੇਂਜ ਕਰਨਾ।
ਹਾਂ
ਹੋਰ ਡਾਕਟਰ ਕਹਿੰਦਾ ਵੀ ਇਹਦਾ ਪੁਰਜੇ ਆ ਜਿੱਕਣਾ ਕਹਿੰਦੇ ਹੁੰਦੇ ਹਾਰਟ ਟਰਾਂਸਪਲਾਂਟ ਹੋਣਾ ਜਾਂ ਕਿਡਨੀ ਟਰਾਂਸਪਲਾਂਟ ਹੋਣੀ, ਉਹਦਾ ਮਦਰ ਬੋਰਡ ਟਰਾਂਸਪਲਾਂਟ ਹੋਣਾ ਉਹਦਾ।
ਹਾਂ। ਅਸਲ 'ਚ ਪਤਾ ਕਿਆ ਗੱਲ, ਅਸਲ 'ਚ ਪਤਾ ਕਿਆ ਗੱਲ, ਪੀਜੀਆਈ ਵਾਲਿਆਂ ਤੇ ਸੰਭਲਿਆ ਨਹੀਂ, ਕਹਿੰਦੇ ਏਮਜ਼ ਵਿੱਚ ਤੇ ਮੰਗਾਉਣਾ ਪੈਣਾ ਸਪੈਸ਼ਲ ਡਾਕਟਰ।
ਪੀਜੀਆਈ ਤੇ ਉੱਪਰ ਹੈ
ਉੱਪਰ ਏਮਜ਼ ਉੱਪਰ ਹੈ ਦਿੱਲੀ ਵਾਲੇ।
ਲੈ।
ਲੈ
ਅੱਛਾ, ਦਿੱਲੀ ਭੇਜਣ ਨੂੰ ਫਿਰਦਾ ਤੂੰ। ਹਾਂ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਚੱਲ ਫਿਰ ਚੱਲੀਏ।
ਚਲੋ ਜੀ, ਚਲੋ, ਉਰੇ ਹੀ ਫਸੂਗੀ ਪਹਿਲਾਂ ਗੱਡੀ।
ਲੈ ਬਾਈ ਛੋਟੇ ਵੀਰ, ਧਿਆਨ ਨਾਲ ਚਲਾਈ ਗੱਡੀ, ਹਨਾ ਹਨਾ? ਹਾਂ, ਧਿਆਨ ਨਾਲ ਚਲਾਈ। ਉਹ ਬੰਦੇ ਨੇ ਥੋੜੀ ਜਿਹੀ ਕਾਹਲੀ ਕਰੀ, ਦੇਖਿਆ ਤਾਂ ਕਿ ਮੈਨੂੰ ਲੱਗਦਾ ਤਾਂ ਵੀ ਇੱਕ ਵਾਰ ਟੇਢੀ ਹੋ ਗਈ ਗੱਡੀ ਉਹਦੀ।
ਉਹ ਮੈਂ ਹੀ ਕੱਢ ਕੇ ਆਇਆ।
ਇਹੀ
ਉਹ ਤੇਰੇ ਤੂੰ ਬੰਦਾ ਯਾਰ, ਤੂੰ ਕਾਹਲੀ ਨਾ ਕਰੀ, ਤੈਨੂੰ ਮੈਂ ਦੱਸਾਂ ਬਾਈ, ਜ਼ਿੰਦਗੀ ਇੱਕੋ ਵਾਰ ਮਿਲਦੀ, ਤੈਨੂੰ ਮੈਂ ਦੱਸ ਦਵਾਂ ਬਸ। ਹਾਂ, ਮੈਂ ਇਹ ਬੰਦਾ ਦੇਖ ਲਓ ਜੀ ਤੁਸੀਂ ਮਾੜਾ ਜਿਹਾ ਧਿਆਨ ਕਰ, ਇਹ ਬੰਦਾ ਬੜਾ
ਪਤਾ ਗੱਲ ਆ ਵੀਰ ਜੀ,
ਕਹਿੰਦਾ ਦੇਖ
ਖਤਰਨਾਕ ਲੱਗਿਆ ਮੈਨੂੰ। ਮੈਨੂੰ ਬਾਂਦਰ ਯਾਦ ਕਰਾਤੇ ਵੀ ਟਪੂਸੀ ਕਿੱਕਣਾ ਵੱਜਦੀ ਹੁੰਦੀ ਆ, ਮੈਨੂੰ ਟਪੂਸੀ ਨਾ ਮਾਰਨੀ ਆਵੇ ਉੱਥੇ, ਕਿਉਂਕਿ ਆਪਣੇ ਪੁਰਾਣੇ ਜਿਹੜੇ ਪੂਰਵਜ ਆ ਉਹ ਬਾਂਦਰੇ ਹੁੰਦੇ ਸੀਗੇ ਕਹਿੰਦੇ ਹਨਾ। ਫਿਰ ਮੈਨੂੰ ਯਾਦ ਨਹੀਂ ਵੀ ਤੂੰ ਯਾਰ ਬੰਦਾ ਯਾਰ ਬਾਈ ਥੋੜਾ ਜਿਹਾ ਯਾਰ ਹੈ।
ਪਤਾ ਗੱਲ ਹੈ ਜੀ, ਚੜਾਈ ਆ, ਜੇ ਗੱਡੀ ਕੱਚੀ ਛੱਡੂਗੇ ਨਾ ਫਸ ਗਈ ਫੇਰ ਬਿਨਾਂ ਟਰੈਕਟਰ ਤੋਂ ਨਿਕਲ, ਟੇਢੀ ਨਹੀਂ ਹੁੰਦੀ ਜੀ।
ਹਾਂ, ਜੇ ਟੇਢੀ ਹੋ ਜਾਂਦੀ ਫੇਰ
ਟੇਢੀ ਨਹੀਂ ਹੁੰਦੀ।
ਨਹੀਂ ਜ਼ਿਆਦਾ ਹੀ ਤਜਰਬਾ ਬਾਈ ਨੂੰ ਯਾਰ, ਮੈਂ ਨਹੀਂ ਕਹਿ ਸਕਦਾ, ਮੈਂ ਤੇਰੇ ਕੋਲ ਬਹਿਸਣਾ ਨਹੀਂ ਬਾਈ। ਜਿਹੜੇ ਡਰਾਈਵਰ ਬੰਦੇ ਹੁੰਦੇ ਆ ਉਹ ਸਿਰੇ ਹੀ ਹੁੰਦੇ ਆ, ਬਾਕੀ ਇਹ ਸਿਰੇ ਬੰਦਾ ਇਹ।
ਤੇਰੇ ਪਤਾ ਪੱਕੀ।
ਚੱਲ ਚੱਲੀ ਆ ਜਾ।
ਚਲੋ ਫਿਰ ਆ ਜਾਓ।
ਅਸੀਂ ਜ਼ਿਕਰ ਕਰਦੇ ਹਾਂ ਜੀ ਇਹ ਕੋਠੀ ਦੀ।
ਇਹ ਕੋਠੀ ਦਾ ਸਹੀ ਹੈ ਜੀ।
ਇਹ ਕੋਠੀ ਪੂਰੇ
15 ਦਿਨਾਂ ਦੇ ਵਿੱਚ ਛੁੱਟੀਆਂ ਪਾ ਕੇ ਮਹੀਨਾ ਪੂਰਾ ਲੱਗ ਗਿਆ ਜੀ।
ਜੇ ਇੰਗਲਿਸ਼ ਵਿੱਚ ਕਰਕੇ 15 days, ਹਾਂ, with holiday you ਨਾ, with holiday 30 day.
15 days, yes, 15 days, ਨਾ without holidays 30 days, yes, more than 30 days, more than 30 days.
ਥੋੜੀ ਥੋੜੀ ਲੱਗੇ ਜੀ ਮੈਨੂੰ ਵੀ ਆਉਣ ਲੱਗ ਗਿਆ। More than 30 days ਹੈ।
ਹਾਂ, ਡਾਇਮੈਂਸ਼ਨ ਇਹਦੀ ਕਿੰਨੀ ਜ਼ਿਆਦਾ, ਮੈਂ ਕਿਹਾ ਬਹੁਤ ਰਕਬਾ ਹੀ ਬਹੁਤ ਛੱਤਿਆ ਬੰਦੇ ਨੇ, ਦੇਖ ਲੈ ਹੈਂ, ਇੱਧਰ ਨੂੰ 10 ਫੁੱਟ ਹੈ।
ਰਕਬਾ ਹੀ ਬਹੁਤ ਛਾਤਾ, ਪਤਾ ਨਹੀਂ। ਨਹੀਂ, ਆਪਾਂ ਗੱਲ ਸੁਣ, ਫੁੱਟਾਂ 'ਚ ਨਾ ਗੱਲ ਕਰੀਏ, ਇੰਚਾਂ, ਇੰਨੇ ਹਜ਼ਾਰ ਇੰਚ,
ਹਾਂਜੀ, ਫਿਰ ਵੀ 1000 ਨਹੀਂ ਹੁੰਦੇ,
ਉਹ ਹਜ਼ਾਰਾਂ ਇੰਚ ਤਾਂ ਇੰਚ ਹੈਗੇ ਆ ਯਾਰ।
ਫਿਰ 1200 ਇੰਚ ਇੱਧਰ ਨੂੰ ਹੋ ਗਿਆ।
ਹਾਂ, ਉਹੀ ਗੱਲ, 1200 ਇੰਚ ਤਾਂ ਨਹੀਂ ਹੋਇਆ ਹੋਣਾ।
ਹਾਂਜੀ,
10, ਹਾਂ, 10 ਫੁੱਟ ਉਧਰ ਨੂੰ, ਹਾਂ ਇੱਧਰ ਨੂੰ 8,
ਹਾਂ, 12 10 10 1200 ਨਹੀਂ, ਸੌਰੀ, ਨਹੀਂ, 120 ਇੰਚ ਹੋਇਆ।
ਨਾ ਨਾ ਇੱਧਰ ਨੂੰ ਨਹੀਂ, ਇੱਧਰ ਤਾਂ 10 ਫੁੱਟ ਹੈ ਹੀ ਨਹੀਂ ਇਹ।
ਇੱਧਰ ਨੂੰ ਉੱਧਰ ਨੂੰ 10 ਫੁੱਟ, ਇੱਧਰ ਨੂੰ 6 ਫੁੱਟ ਹੈ।
ਹਾਂ।
ਹਾਂਜੀ।
ਫਿਰ 10 ਔਰ 6 60, 60 ਨੂੰ 60 ਦਾ ਗੁਣਾ ਕਰਨਾ ਪੈਣਾ।
60। 60 ਨੂੰ 60 ਨਾਲ ਕਦੇ ਕਰਨਾ ਪੈਣਾ।
ਆ ਨਹਾਉਣ ਵਾਸਤੇ ਤਾਂ ਬੱਚਾ ਤਾਂ ਵਧੀਆ ਬਣਾਤਾ ਨਾ।
1 ਫੁੱਟ ਦੇ ਵਿੱਚ 12 ਇੰਚ ਹੁੰਦੇ ਆ ਜੀ।
1 ਫੁੱਟ ਦੇ ਵਿੱਚ 12 ਇੰਚ ਤਾਂ ਇੱਕ ਪਾਸੇ ਨੂੰ ਹੁੰਦੇ ਨਾ।
12 ਇੰਚ ਹੁੰਦੇ ਆ, 10 120 ਫੁੱਟ ਬਣਿਆ ਉਧਰ ਨੂੰ।
ਨਹੀਂ ਬਾਬੇ, ਥੋੜ੍ਹਾ ਜਿਹਾ ਆਪਾਂ ਹਿਸਾਬ ਕਿਤਾਬ ਦੇ ਵਿੱਚ ਗਲਤ ਹੈ ਆਪਾਂ ਹਿਸਾਬ ਕਿਤਾਬ
ਨਹੀਂ, 120 ਇੰਚ ਬਣਿਆ, 120 ਇੰਚ ਬਣਿਆ, 120 ਇੰਚ ਇੱਧਰ ਨੂੰ ਬਣਿਆ ਇਹ।
ਐਂ ਹੋ ਗਿਆ। ਫਿਰ ਉਹ ਉਚਾਈ ਵੀ ਦੇਖਣਾ ਉੱਪਰ ਨੂੰ।
ਹਾਂ, ਉਚਾਈ ਅਲੱਗ ਚੀਜ਼ ਕਹਿ ਲਓ, 120 ਇੰਚ ਊਂ ਤਾਂ 120 ਇੰਚ ਹੋ ਗਿਆ।
ਹਾਂ, 120 ਇੰਚ ਆਇਨ ਹੋ ਗਿਆ, ਇੱਧਰ ਨੂੰ 60 ਇੰਚ।
ਹਾਂ, ਇੱਧਰ ਨੂੰ 60 ਇੰਚ ਹੋ ਗਿਆ। ਨਹੀਂ, ਇੱਧਰ ਨੂੰ 60 ਨਹੀਂ, 12 ਛੇ ਕੇ 72, 72 ਇੰਚ ਇੱਧਰ ਨੂੰ ਹੋ ਗਿਆ।
120 ਨੂੰ ਜਾਂ 60 ਦਾ ਗੁਣਾ ਕਰੂੰਗੇ, 72 ਇੰਚ ਹੋ ਗਈ। 72 ਇੰਚ ਆਇਨ ਹੋ ਗਿਆ,
ਹਾਂਜੀ, 120 ਇੰਚ ਇੱਧਰ ਨੂੰ ਹੋ ਗਿਆ।
120 ਇੰਚ ਇੱਧਰ ਨੂੰ ਹੋ ਗਿਆ।
ਉੱਪਰ ਨੂੰ ਦੇਖ ਲਓ ਹੁਣ ਹਾਈਟ 10 ਫੁੱਟ ਉੱਪਰ ਨੂੰ।
ਇਹ ਤਾਂ ਛੱਡ, ਉਹ ਉੱਪਰ ਏਰੀਆ ਮਿਲਣਾ ਉੱਪਰ ਵਾਲਾ ਕਿੰਨਾ ਹੋ ਗਿਆ ਟੋਟਲ? 60 ਨਾ 72 ਗੁਣਾ 120 ਕੱਢੋ ਮੰਗਲਾ ਲਾ।
72, 7, 12,
72। ਆ ਜਾ ਆਪਾਂ ਚੱਲ ਗੱਡੀ ਕੋਲ ਨੂੰ ਜਾਂਦੇ ਜਾਂਦੇ ਲਾ ਬਾਈ। ਅੱਛਾ, ਇੱਥੇ ਤਾਂ ਜਿਹੜੀ ਤੂੰ ਉਦੋਂ ਗੱਡੀਆਂ ਜਿਹੀਆਂ ਗੇਰ ਕੇ ਗਿਆ ਤਾਂ ਉਰੇ ਇੱਥੇ ਟਰੈਕਟਰ ਤੇ ਡਰ ਗਿਆ ਤਾਂ ਤੂੰ ਹਨਾ,
12 7 84। ਹਾਂਜੀ। ਇੱਥੇ ਟਰੈਕਟਰ ਹੁਣ ਇੱਥੇ ਤੇ ਡਰ ਨਹੀਂ ਤਾਂ
ਜਾਂ ਟਰੈਕਟਰ ਨੇ ਮੂੰਹ ਥੱਲੇ ਨੂੰ ਕਰਿਆ।
ਥੱਲੇ ਨੂੰ ਕਰਿਆ। ਹਾਂ, ਦੇਖੋ ਸਿੱਧਾ ਤਾਂ ਥੱਲੇ ਨੂੰ।
ਅੱਛਾ, ਇਹ ਇੱਥੇ ਤੱਕ ਆਏ ਹਨ, ਠੀਕ ਹੈ।
ਹਾਂ ਜੀ, ਆ ਜੀ
ਆਪਣਾ ਜਿਹੜਾ ਫਰੰਟ ਆ ਮੂਹਰਲਾ ਮੂਹਰਲਾ ਤਕਰੀਬਨ 40 ਕੁ ਫੁੱਟ ਹੈਗਾ।
ਆਪਣਾ ਫਰੰਟ ਉੱਥੇ ਤੇ ਲੈ ਕੇ ਆਏ 95, ਨਾ ਨਾ, 95 ਫੁੱਟ ਪੈਂਦਾ ਇਹ, 90।
ਹਾਂ ਨਾ, ਅੱਛਾ
ਹਾਂ, ਉੱਥੇ ਤੇ ਆ ਫਿਰ ਉਹ ਤੇ ਟਰੈਕਟਰ ਤੱਕ।
ਚੱਲ ਮਾ ਉਹ 120 ਗੁਣਾ ਕਰੀ।
ਹਾਂ ਜੀ, ਗੁਣਾ 72। ਕੱਲ ਨੇ ਗੱਡੀ 'ਚ ਪਿਆ ਮੇਰੇ ਫੋਨ, ਮੈਂ ਨਹੀਂ ਰੱਖ ਲੈ ਕੇ ਆਉਂਦਾ।
ਉਹ ਤੇਰਾ ਭਲਾ ਹੋ ਜੇ।
ਹਾਂ ਜੀ,
ਚਲੋ ਠੀਕ ਆ ਫਿਰ, ਹੁਣ ਅਸੀਂ ਜੀ ਚੰਡੀਗੜ੍ਹ ਨੂੰ ਚੱਲੇ ਆ ਤੇ ਗਾਹਾਂ ਜਿੱਥੇ ਆਨ ਕਰਾਂਗੇ ਉੱਥੇ ਹੀ ਦੱਸਾਂਗੇ।
ਤੁਸੀਂ 12 7 12 7 84, 12 7 84, 84 ਤਾਂ ਇੱਕ ਹੋ ਗਏ, ਮਤਲਬ ਕਿ
ਕਿਆ ਹੋ ਗਿਆ? ਹਾਂ ਦੱਸ ਯਾਰ, ਇਹਨਾਂ ਨੂੰ ਤਾਂ ਮੈਂ ਮੰਗਲਾ ਕੱਢ ਲੈਣਾ ਤਾਂ ਆਪਣਾ, ਉਹੀ ਮਰੀ ਜਾਣਾ ਗੱਲਾਂ ਯਾਰ ਮੇਰੇ ਯਾਰ ਤੂੰ।
ਕੱਢ ਲਓ। 90 ਦੇ ਗੇੜ 'ਚ ਬਣਨਾ, 900 900 ਦੇ ਗੇੜ 'ਚ ਬਣਨਾ ਫਿਰ
900 900 ਕੁਛ ਨਹੀਂ ਬਣਨਾ, ਉਹ ਜਾਣਦੇ ਕਰ ਹਜ਼ਾਰਾਂ ਦੇ ਵਿੱਚ ਜਾਣਾ।
ਹਾਂ, 900 ਚੱਲ 9।
ਤੈਨੂੰ ਸੂਈ ਦੱਸਤਾ ਮੈਂ, 120 ਗੁਣਾ 72, 8400,
ਹਾਂਜੀ,
8400। ਮੈਂ ਤੈਨੂੰ ਕਹਿੰਦਾ ਵੀ 8000, 8000 ਹੋ ਗਿਆ।
8400 ਫਿਰ ਉਹੀ ਮੈਂ ਕਹਿੰਦਾ।
ਚਲੋ ਜੀ, ਹੁਣ ਅਸੀਂ ਥੋੜ੍ਹੀ ਜਿਹੀ ਹੋਰ ਵਾਰਤਾਲਾਪ ਕਰ ਲਈਏ, ਫਿਰ ਗਾਹਾਂ ਜਾ ਕੇ ਮਿਲਦੇ ਹਾਂ ਤੁਹਾਨੂੰ।
ਹਾਂ, 8000 ਹੋ ਗਏ, 8000 ਦੇ ਲਗਭਗ ਅੱਟੇ ਸੱਟੇ ਹੋ ਗਿਆ।
ਹਾਂ ਬਾਬਾ, 8000 ਬੱਲੇ ਬਹੁਤ ਹੁੰਦਾ 8000 ਯਾਰ।
8000 ਸਹੀ ਗੱਲ ਹੈ, ਬਹੁਤ ਸਹੀ ਗੱਲ ਹੈ।
ਹਾਂ
ਹੋ
ਲਓ ਜੀ, ਕਿਸੇ ਟਾਈਮ ਅਸੀਂ ਇਹਦੇ ਵਿੱਚ ਖੇਲਦੇ ਹੁੰਦੇ ਤੇ ਕਦੇ ਕੁਛ ਕਦੇ ਕੁਛ ਕਦੇ ਕੁਛ। ਆਹ ਕੁਛ ਹੋਰੇ ਬਣਾਤਾ ਰੱਖ ਕੇ ਇਹਨਾਂ ਨੇ। ਉਹ ਸਮਾਨ ਕੱਢਣਾ ਵੀ ਹੈ ਕਿਸੇ ਪਾਸੇ ਨੂੰ ਕਿ ਇੱਥੇ ਹੀ ਰੱਖਣਾ ਤੈਨੂੰ ਕਿ ਇਹ
ਇੱਥੇ ਹੀ ਆ, ਭਰਤੇ ਆ ਇਹ।
ਕਿਹੜਾ ਲੈ ਨਹੀਂ।
ਹਾਂ, ਇੱਟਾਂ
ਫਿਰ ਆ ਜਿਹੜੀ ਥੱਲੇ ਇੱਟ ਆ, ਉਹ ਕੌਣ ਕੱਢੂਗਾ?
ਥੱਲੇ ਥੱਲੇ ਹੁਣ ਕਿਹੜਾ ਪੱਟਦਾ?
ਫਰਸ਼ ਕਿੱਥੇ ਪੱਟ ਹੋਣੇ ਇਹ?
ਕੋਈ ਵੀ ਨਹੀਂ ਪੱਟਦਾ ਫਰਸ਼।
ਲੈ ਕਾਹਤੇ ਨਹੀਂ ਪੜਦਾ ਯਾਰ,
ਪੜਦਾ ਨਾ ਪੜਦਾ ਹੀ ਨਹੀਂ। ਆਪਾਂ ਨੇ ਨਹੀਂ ਵਿਹੜਾ ਪੱਟਿਆ ਆਪਾਂ ਨੇ ਵੀ।
ਹੱਦ ਹੋ ਗਈ ਮੇਰੇ ਯਾਰ। ਤੂੰ ਕਹਿ ਬੰਦਾ ਹੁਣ ਸੱਦ ਲੈਣਾ, ਮੈਂ ਅਗਲਾ ਪੱਟ ਲੈ ਜੂਗਾ।
ਉਹ ਨਹੀਂ, ਇੰਨੇ ਦੀ ਮਿੱਟੀ ਪੈ ਜਾਣੀ, ਰੋੜੇ ਲੱਗੇ ਵੇ ਹਾਂ।
ਚੱਲ ਭਾਈ ਫਿਰ ਤੇਰੀ ਇੱਛਾ ਇੱਕਣਾ ਸਹੀ ਦਾ।
ਉਹ ਇੱਟਾਂ ਪੱਟਣਾ, ਇਹਦਾ ਰੱਖ ਲੈਣਾ ਫਰਸ਼।
ਹੈਂ
ਇੱਟਾਂ ਦਾ ਉਹ ਪੱਟ ਦੇਣੀ ਆ, ਫਰਸ਼ ਰੱਖ ਲੈਣਾ ਵਿੱਚ।
ਇਹਦਾ ਨਿਊਆਂ ਬਹੁਤ ਡੂੰਘੀਆਂ ਆਈਆਂ ਆਪਣੀਆਂ, ਨਿਊਆਂ ਨਹੀਂ ਕਢਾਉਣੀਆਂ ਹੈਗੀਆਂ ਥੱਲੇ ਦੇ।
3-3 ਫੁੱਟ।
ਹਾਂ
ਕੱਢਣੀ ਹੈ।
ਅੱਛਾ, ਹੇਠਾਂ ਨੂੰ ਹੈ।
ਆਪਣੇ ਪੂਰੇ ਸੋਝੀ ਦੀ ਗੱਲ ਹੈ।
ਹਾਂ,
ਹਾਂ ਹਾਂ,
ਇੱਥੇ ਮੈਸਾਂ ਅਮਰੂਦਾਂ ਥੱਲੇ ਮੈਸਾਂ ਖੜੇ ਹੋਏ ਜਾਂਦੇ ਸੀ।
ਮੈਸਾਂ ਦੇ ਤੁੰਤਾਂ ਦੇ ਵਿੱਚ।
ਹਾਂ, ਦੁੱਧਾਂ ਦੇ ਵਿੱਚ ਐ ਦੇ।
ਹਾਂ, ਆਹ ਉੱਥੇ ਆਪਣਾ ਸਾਡੇ ਜਿੱਥੇ ਮੈਂ ਮਕਾਨ ਛੱਤ ਕੇ ਕਰ ਲਿਆ, ਉੱਥੇ ਥੁਆੜਾ ਹੁੰਦਾ ਤਾ।
ਹੂੰ।
ਉਹ ਵੀ ਢਹਿ ਕੇ ਤੁਸੀਂ ਵੀ ਬਾਹਰ ਚਲੇ ਗਏ, ਇਹ ਵੀ ਢਹਿ ਕੇ ਨਵਾਂ ਬਣ ਗਿਆ।
ਇਹ ਠੀਕ ਆ ਉਹ। ਹਾਂ
ਜਿਹੜਾ ਤੁਸੀਂ ਸਾਦਾ ਛੱਡ ਕੇ ਆਏ ਉਧਰ, ਉਹ ਤੁਹਾਨੂੰ ਪਤਾ।
ਯਾਨੀ ਆਹ ਮਕਾਨ ਹੈ ਸਾਡੀ ਸੋਝੀਓ ਬਣਿਆ ਤਾ ਮੇਰੀ ਕਹਿਣ ਜਾਂ ਪਹਿਲਾਂ ਤੱਪੜੇ ਹੋਏ ਕਰਦਾ ਉਰੇ ਪਿਆ।
ਮੈਨੂੰ ਤਾਂ ਜ਼ਿਆਦਾ ਮੈਂ ਸਾਈਕਲ ਸਿੱਖਿਆ ਦੇਹਲੀ ਪਰ ਤੇ।
ਹਾਂ, ਜਦ ਦੇੜੀਆਂ ਪਰ ਤੇ ਸਾਈਕਲ ਵੀ ਰੋਡ ਆ ਗਈ। ਲੈ ਦੱਸ, ਜ਼ਿਆਦਾਤਰ
ਦੇਹਲੀ ਰੱਖੇ ਮਕਾਨ ਬਹੁਤ ਉੱਚਾ ਤਾ।
ਹੂੰ ਹੂੰ।
ਜਿੱਥੇ ਉਹ ਤੀ ਆਪਣੇ ਗੁਰਦੁਆਰੇ ਮੂਹਰੇ ਇਹਨਾਂ ਦੀ ਕੋਠੀ ਹੁੰਦੀ ਸੀ ਉਹਨਾਂ ਦੀ, ਉੱਥੇ ਤੇ ਰੋਡ ਹੁੰਦੀ ਸੀ ਉਧਰ ਜੋਸੇ ਦੇ ਘਰ ਕਿਣੀ ਨੂੰ,
ਰਮੇਸ਼ਰਾ ਦੀ, ਰਮੇਸ਼ਰਾ।
ਹਾਂ।
ਹਾਂ,
ਆਪਣਾ ਬਲਵੀਰਾਂ ਦੇ ਬਾੜੇ ਦੇ ਵਿੱਚ ਨੂੰ। ਬਹੁਤ ਉੱਥੇ ਤੇ ਚੜ ਜਾਣਾ ਇੱਕ ਵਾਰ 22 ਇੰਚੀ ਕਹਿੰਦੇ 18 ਇੰਚੀ 12 ਇੰਚੀ।
ਉੱਥੇ ਬਹੁਤ ਸਿੱਖਿਆ। ਕੈਂਚੀ ਮੈਨੂੰ ਯਾਦ ਆ ਵੀ ਮੈਂ ਕੈਂਚੀ ਇੱਥੇ ਸਿੱਖਿਆ, ਰੋਡ ਬਹੁਤ ਸੀ।
ਇਹ ਦੇਖ ਲਾ ਹੌਲੀ ਹੌਲੀ
ਹੂੰ।
ਗਰਮੀ ਦੇਖ ਲੈ ਲਾ।
ਉੱਥੇ ਕਿ ਕਿੰਨਾ ਪਹਿਲਾਂ ਰੁੜਨ ਲੱਗਦਾ ਜਵਾਕ, ਫਿਰ ਸਾਈਕਲ ਨੂੰ ਰੜਾਉਣ ਲੱਗਦਾ।
ਉਹ ਆਪਾਂ ਕੈਂਚੀ ਚਲਾਉਂਦਾ ਹੁਣ ਮੂਹਰਾਂ ਨੂੰ ਲਿਆ ਕੇ ਹੀ ਦੇਤੀਆਂ ਛੋਟੀਆਂ ਛੋਟੀਆਂ, ਕਰਦਾ ਨਹੀਂ ਬੰਦੇ
ਸਿੱਧੀਆਂ ਉਹ ਸਿੱਧੇ ਹੀ ਉੱਪਰ ਬੈਠੇ ਚਾਰ ਟਾਇਰ ਲਾ ਕੇ ਗੈਲ ਆਲੇ ਦੁਆਲੇ ਦਾ।
ਹਵਾ ਨੂੰ ਜਾਂਦੇ ਕਿਤੇ। ਉਹ ਸਮਾਂ ਤਾਂ ਸਮੇਂ
ਸਮਝ ਗਈ।
ਸਮੇਂ ਦੀ ਉਹ ਗੱਲ ਆ।
ਨੇ ਛਾਲ ਮਾਰਤੀ ਖਾਸੀ ਬੜੀ।
ਬੜੀ ਉਹ ਮਾਰ ਗਿਆ ਥੋੜੀ ਜ਼ਿਆਦਾ ਕੱਲ ਤੇਰੀ ਕਹਾਣੀ ਠੀਕ ਹੈ
ਠੀਕ ਨੀ? ਹੁਣ ਨਿਆਣੇ ਸਕੂਲਾਂ ਤੇ ਆ ਕੇ ਟਿਊਸ਼ਨ ਨੂੰ ਜਾਂਦੇ, ਆਪਾਂ ਆ ਕੇ ਦੁਪਹਿਰਾ ਤੋਂ ਪੂਰਾ ਕਿਤੇ ਯਾਦ ਹੁੰਦਾ ਤਾਂ।
ਯਾਰ। ਆ ਸਲੇਪਾਂ ਨਹੀਂ ਪਈਆਂ ਹੋਈਆਂ ਉਹ, ਠੀਕ ਹੈ ਨਾ, ਪਰਛੱਤੀਆਂ ਸਲੇਬਾਂ।
ਹਾਂ, ਪਰਛੱਤੀਆਂ। ਹਾਂ
ਮੈਨੂੰ ਪਤਾ ਵੀ ਮੈਂ ਔਰ ਜਸਵੀਰ ਨੇ ਇਹਦੇ ਪਰ ਚੜਨ ਦੇ ਵਾਸਤੇ ਪਤਾ ਨਹੀਂ ਸੀ ਕਿੰਨੇ ਕੁ ਬੇਲਣ ਵੇਲਦੇ ਤੇ।
ਹਾਂ
ਮੈਂ ਔਰ ਜਸਵੀਰ ਇਹਦੇ ਪਰ ਚੜਨ ਵਾਸਤੇ ਕਿਤੇ ਡੈਕ ਪਿਆ, ਕਿਤੇ ਰੀਲ ਲੱਭਣੀ ਉੱਪਰ ਤੇ, ਕਦੇ ਕੁਛ ਇੱਥੇ ਦੇ ਲਾ ਲਾ ਕੇ, ਕਦੇ ਕੁਰਸੀ ਖਿੱਚ, ਕਦੇ ਕਿਧਰੇ ਦੇ ਪਾ, ਕਦੇ ਮੇਰੀ ਢੂਹੀ ਪਰ ਚੜ੍ਹਨਾ ਉਹਨੇ।
ਹਾਂ, ਇਹ ਪਏ ਹੁੰਦੇ ਤੁਹਾਡੇ।
ਹੈ ਨਹੀਂ ਇੱਥੇ ਦਿਖਦਾ ਨਹੀਂ ਹੈਗਾ। ਮੈਂ ਔਰ ਜਸਵੀਰ ਨੇ ਇੱਕ ਵਾਰ ਪਪੂਲਰ ਦਾ ਬੈਟ ਬਣਾਇਆ ਸੀ। ਹਾਂ, ਘੜ ਘੜ ਕੇ ਘੜ ਘੜ।
ਇਹ ਤਾਂ ਤੁਸੀਂ ਤਾਂ ਬਹੁਤ ਪਹਿਲਾਂ ਲੱਗ ਗਏ ਤੇ ਖੇਲਣ।
ਮੈਂ ਮੈਨੂੰ ਪਤਾ ਕਿੱਥੇ ਤੇ ਯਾਦ ਆਇਆ ਉਹ ਪਪੂਲਰ ਵਾਲਾ ਬੈਟ, ਐਸੇ ਯਾਦ ਆਇਆ। ਦੇ ਆਹ ਆਈਟਮ ਕਿਆ ਹੈ ਭਲਾ ਤੁਹਾਨੂੰ ਪਤਾ?
ਹਾਂ।
ਰੰਦਾ।
ਰੰਦਾ।
ਇਹ ਨਾ ਅੰਕਲ ਜੀ ਗ੍ਰਾਮ ਸੇਵਕ ਤਾਂ ਨਾ, ਇਹ ਕਿੱਟਾਂ ਦਿੰਦੇ ਤੇ ਜਿਹੜੇ ਉਹਨਾਂ ਨੂੰ ਦਿੱਤੇ ਤੇ ਕਿ ਜਿਹੜੇ ਉਹ ਤੇ ਤਖਾਣਾ ਨੂੰ,
ਜਦ ਦਿੱਤੀਆਂ ਦੀਆਂ ਕਿੱਟਾਂ ਤਖਾਣ
ਅੱਛਾ।
ਤਖਾਣਾ ਤਖੂਣਾ ਦਿੰਦੇ ਹੁੰਦੇ ਤੇ। ਫਿਰ ਇੱਕ ਬੰਦੇ ਦੀ ਕਿੱਟ ਕੁੱਟ ਆ ਗਈ ਹੈਂ,
ਰੰਦਾ ਲੱਗਦਾ
ਕੱਟ ਲੱਗਦਾ ਥੱਲੇ
ਇੱਥੇ ਬੁੱਢੇ ਪੈ ਕਰਦੇ ਉਰੇ।
ਉਹਦੇ ਘਰਦਿਆਂ ਨੇ ਉਹ ਕਿਤੇ ਬੰਦਾ ਗੁਜ਼ਰ ਗਿਆ, ਉਹਦੇ ਘਰ ਦੇ ਕਹਿੰਦੇ ਭਾਈ ਸਾਡੇ ਕੰਮ ਨਹੀਂ ਆਉਣੀ, ਵੀ ਕਿਸੇ ਹੋਰ ਨੂੰ ਦੇ ਦਿਓ। ਅੰਕਲ ਨੇ ਦੋ ਚਾਰ ਨੂੰ ਪੁੱਛੀ ਹੋਣੀ ਆ, ਵਿਚਾਰੀ ਇੱਕਣੀ ਪਈ ਪੂਰੀ ਰਹਿ ਗਈ। ਇਹਦੇ ਵਿੱਚ ਪਾ ਪਾ ਕੇ ਜਗਾੜ। ਬਹੁਤ ਪੁਰਾਣਾ ਏ, ਹੁਣ ਦਾ ਨਹੀਂ ਯਾਰ, ਦੇਖ ਲੈ ਘੁਣ ਨਹੀਂ ਲੱਗਿਆ ਹੈਗਾ ਇਹਨੂੰ, ਦੇਖ ਲੈ ਤੂੰ ਲੱਕੜੀ ਕਿਹੋ ਜਿਹੀ ਹੋਊਗੀ, ਬਹੁਤ ਪੁਰਾਣਾ ਇਹ।
ਹੂੰ ਹੂੰ ਉਹ ਵੀ। ਹੂੰ
ਵਿੱਚ ਪਾ ਕੇ ਅਸੀਂ ਬਾਈ ਬੈਟ ਬਣਾਇਆ ਨਾ ਪੂਰਾ।
ਪਈ ਪਤਾ ਨਹੀਂ ਪਰ ਸੱਤੀ ਪਰ ਤੇ ਆਈ ਆ ਇਹ।
ਫਿਰ ਸਾਡੀ ਫਿਰ ਟੀਮ 'ਚ ਝੱਲੀਆਂ ਦੇ ਵਿੱਚ ਐਂਟਰੀ ਹੋਈ ਜਦ ਅਸੀਂ ਬੈਟ ਲੈ ਕੇ ਗਏ ਆਪ ਬਣਾ ਕੇ।
ਜ਼ਮਾਨਾ ਦੇਖ ਲੈ, ਕਿਸੇ ਟਾਈਮ ਇਹਨਾਂ ਨੂੰ ਤਰਸਦੇ ਤੇ ਬੜੀਆਂ ਸੁੱਚਾਂ ਹੁੰਦੀਆਂ ਦੀਆਂ ਐਡੀਆਂ ਐਡੀਆਂ।
ਉਦੋਂ ਤਾਂ ਗੋਲ ਗੋਲ ਤੀਆਂ ਕਾਲੀ ਜੀ ਐ ਟਿਕ ਟਿਕ।
ਹਾਂ, ਫੇਰ ਆਈ ਆਹ ਨਵੀਂ, ਹੁਣ ਇਹਦਾ ਵੀ ਜ਼ਮਾਨਾ ਗਿਆ।
ਹਾਂ, ਆ ਵੀ ਹਾਂ ਸਿਸਟਮ ਹੈ ਕਿਵੇਂ ਚੱਲਦਾ ਲਾਈਫ ਦਾ।
ਇਹ ਵੀ ਖਤਮ ਹੋ ਗਈ।
ਲਓ ਜੀ, ਆਪਣਾ ਤਾਂ
ਹੁਣ ਤਾਂ ਅਗਲਾ ਕਹਿੰਦਾ PVC ਕਰਾਓ।
ਹੂੰ ਹੂੰ ਹੂੰ।
ਲੱਗ ਲੱਗ ਗਿਆ ਸਿਸਟਮ। ਹੁਣ ਤਾਂ ਰਿਮੋਟ ਗੱਲ ਲਾਈਟਾਂ ਪਾਉਣ ਲੱਗ ਗਈਆਂ। ਗੱਲ ਛੱਡੋ ਜੀ ਮੋਬਾਈਲ ਗੱਲ, ਭਾਵੇਂ ਤੂੰ ਦਿੱਲੀ ਬੈਠਾ ਭਾਵੇਂ ਦੱਖਣ ਬੈਠਾ, ਉੱਥੀ ਦੇ ਬਾਲ ਲਾ, ਉੱਥੀ ਦੇ ਬੰਦ ਕਰ ਦੇ, ਸਾਰਾ ਕੁਛ ਉੱਥੀ ਦੇ ਚੱਲਦਾ ਸਿਸਟਮ।
ਜਦ ਨਾ ਉਹ ਆਪਾਂ ਖੜਿਆਂ ਨੂੰ ਗਰਮੀ ਨਹੀਂ ਆਉਂਦੀ।
ਆਹ ਵੈਸੇ ਇਹ ਮੇਰੀ ਗੱਲ ਤਾਂ ਸੁਣ, ਹਾਂ ਲੱਕੜੀ ਉਨੀ ਖਰਾਬ ਨਹੀਂ ਹੋਈ ਵੀ ਹੈਗੀ ਜੇ ਦੇਖਿਆ ਜਾਵੇ।
ਅਸੀਂ ਖੇਤੇ ਪੱਟਿਆ ਇੱਕ, ਗਰਮੀ ਗਰਮੀ ਹੋ ਗਈ।
ਜਿੱਥੇ ਲੱਕੜੀ ਨੂੰ ਧੁੱਪ ਪਰ ਪਾਣੀ ਲੱਗ ਗਿਆ ਉੱਥੇ ਖਰਾਬ ਹੁੰਦੀ ਜ਼ਿਆਦਾਤਰ।
ਇਹ ਪਤਾ ਕਿਆ ਗੱਲ ਆ ਬਾਈ, ਇਹ ਲੱਕੜ ਹੈ ਜਿਹੜੀ,
ਇਹ ਬਚੀ ਇੱਕ
ਹੂੰ
ਇਹ ਤਾਂ ਚੱਲ ਆਪਾਂ ਦੇ ਹੁੰਦੀ ਉਹ ਚਵਾਰੇ ਪਏ ਆ ਹੁਣੀ 2002-3 ਚ ਪਏ ਆ ਇਹ।
ਹੂੰ ਹਾਂ
ਇਹ ਆਪਾਂ ਨੇ ਪਹਿਲਾਂ ਵੀ ਤਾਰ ਕੇ ਹੀ ਲਿਆਂਦੀ ਤੀ ਸਤੀਰ।
ਹਾਂ, ਸਤੀਰਾਂ ਚੋਂ ਕੱਢੇ ਵੇ ਨਾ ਇਹ ਨਾਨਕਿਆਂ ਦੇ।
ਹਾਂ, ਉਹ ਆਪਾਂ ਹੀ ਤਾਰ ਕੇ ਲਿਆਏ ਨਾਨਕਿਆਂ ਦੇ।
ਹਾਂ ਆਪਾਂ ਲੈ ਕੇ ਆਏ ਤੇ ਜ਼ਿਆਦਾ
ਇੱਕ ਤਾਂ ਨਵਾਂ ਹੀ ਲੱਕੜ ਹੋਵੇ, ਇਹਨੇ ਵਿਚਾਰੀ ਨੇ ਪਹਿਲਾਂ ਕਿੰਨੇ ਸਾਲ ਸੱਤ, ਹਾਂ ਆਪਾਂ ਹੀ ਤਾਰ ਕੇ ਲਿਆਏ ਤੇ ਸਤੀਰ।
ਟਰੈਕਟਰ ਜੱਸੇ ਵਾਲਾ ਤਾਂ 27 ਦਾ। ਹਾਂ ਇੱਟਾਂ ਵੀ ਸਾਰੀਆਂ, ਉਹ ਇੱਟਾਂ ਕਿੱਥੇ ਦੱਬੀਆਂ ਪਤਾ ਮੈਂ ਨਿਉਂ ਦੇ ਵਿੱਚ, ਜਿਹੜੇ ਉੱਥੇ ਵਾਲੇ ਥੱਪੜ ਜੇ ਆਏ ਤੇ ਉੱਥੇ।
ਉਹਦੇ ਤਾਂ ਗੱਭੇ ਕਿਸੇ ਦੇ ਦੀਵਾ, ਕਿਸੇ ਦੇ ਸਟਾਰ, ਕਿਸੇ ਦੇ ਫੁੱਲ।
ਹਾਂ ਉਹ ਮੇਰੇ ਵਾਲੇ ਨਿਊ ਚ ਦੱਬ ਹੋਈਆਂ ਵੀ ਜਿੱਥੇ ਆਪਾਂ ਨੇ ਉਹ ਕਰਿਆ ਬੇਸਮੈਂਟ ਜੀ ਬਣਾਈ ਵੀ ਦੂਈ ਜਿਹੜੀ ਪਰਲੇ ਪਾਸੇ ਵਾਲੀ ਤੂੜੀ ਵਾਲੀ, ਉੱਥੇ ਦੱਬ ਹੋਈਆਂ ਹੋਈਆਂ ਉਹ।
ਬੇਸਮੈਂਟ ਵਾਲੀ ਸਾਈਡ, ਪਰਲੀ ਸਾਈਡ ਵਾਲੀ। ਹਾਂ ਹਾਂ,
ਲੱਕੜੀ ਤਾਂ ਆਹੀ ਬਚੀ, ਬਾਕੀ ਤਾਂ ਗਲ ਗਈ ਸਾਰੀ।
ਅੱਛਾ
ਉਹ ਪਤਾ ਕਿਆ ਗੱਲ ਹੈ, ਇਹ ਵਰਤਦੇ ਤੇ ਹੇਠਾਂ ਵਰਤੋਂ ਵਾਲੀ ਚੀਜ਼ ਬਚਦੀ ਹੈ।
ਬਾਕੀ ਸਿਉਂਕ ਨੇ ਖਾ ਲਈ।
ਇਹ ਵੀ
ਜਿੱਥੇ ਤੂੰ ਨਾ ਦੇਖ ਨਾ ਵਰਤ, ਉਹ ਚੀਜ਼ ਕੰਡਮ ਹੈ।
ਹਾਂ ਉੱਥੇ ਹੌਲੀ ਹੌਲੀ ਫਿਰ ਕੁਛ ਕੁਛ ਨਾ ਕੁਛ। ਹਾਂ
ਹਾਂ, ਉਹ ਖਰਾਬ ਹੈ।
ਸਿਉਂਕ ਨੇ ਖਾਧਾ
ਉਹ ਚਾਹੇ ਤੂੰ ਗੱਡੀ ਲਾ ਲੈ, ਜਿਹੜੀ ਗੱਡੀ ਚੱਲਦੀ ਆ ਉਹਨੂੰ ਚਾਹੇ ਸਵੇਰੇ ਸਲਫ ਮਾਰ ਲੈ, ਜਿਹੜੀ ਨਹੀਂ ਚੱਲਦੀ ਉਹਦੀ ਬੈਟਰੀ ਖੜੀ ਦੀ ਡਾਊਨ ਹੋ ਜਾਂਦੀ ਹੈ।
ਕਿ ਹਾਂ ਡਾਊਨ ਹੋ ਜਾਂਦੀ, ਸਹੀ ਗੱਲ ਆ ਤੇਰੀ, ਇਹ ਵੀ ਪੁਆਇੰਟ ਹੈ, ਗੱਲ ਪੁਆਇੰਟ ਹੈ।
ਅੱਪਰ ਵਰਤਦੇ
ਔਰ ਇੱਕ ਸਿਉਂਕ ਨੇ ਖਾਧੀ ਸਾਰੀ।
ਹੂੰ
ਵਰਤਦੇ ਤੇ ਇਹ ਹੇਠਾਂ ਬਾਲੇ ਦੇਖ ਲੈ ਕਿੰਨੇ ਸਾਲ ਦੇ ਹੋਏ ਜੀ ਪਏ ਆ, ਪਰ ਇਹਨਾਂ ਦੀ ਸਿਫਤ ਤੀ ਵੀ ਇਹ ਹਰੇਕ ਸਾਲ ਰੰਗ ਕਰਾਉਂਦੇ।
ਹੂੰ ਹੁਣ ਕਿੱਥੇ ਤੇ ਛੱਤਣਾ ਆਪਾਂ ਨੇ? ਉਹ ਪਰਲੇ ਪਾਸੇ ਤੇ ਇੱਧਰ ਨੂੰ ਛੱਤਣਾ,
ਪਰਲੇ ਤੇ ਇੱਧਰ ਨੂੰ
ਹਾਂ, ਉੱਧਰ ਤੇ
ਉੱਥੇ ਤੇ ਐਂ ਛੱਤ ਕੇ ਆਹ ਮੂਰਲੇ ਪਾਸੇ ਬੇੜਾ ਰੱਖ ਲੈਣਾ। ਹਾਂ
ਉਰੇ ਲੱਗਣੀ ਆ
ਉੱਥੇ ਤੱਕ ਆਉਣੀ, ਉਰੇ ਟੀਨ ਲੱਗਣੀ।
ਕਿਆ ਉਹ ਟੀਨਾਂ ਜਿਹੜੀਆਂ ਉੱਥੇ ਤਾਰੀਆਂ ਸਮਝ ਲੈ, ਉਹੀ ਟੀਨਾਂ ਇੱਥੇ ਤੇ ਐਂ ਪੈ ਜਾਣੀ ਇੱਧਰ ਨੂੰ ਹਨਾ।
ਟੀਨਾ ਲੱਗ ਕੇ, ਹਾਂ ਥਾਰ ਖੜਨੀ ਉਰੇ ਘੁੰਮ ਕੇ ਆਏ
ਠੀਕ ਆ ਗੱਲ, ਹਾਂ ਚਾਹੀਦੀ ਵੀ ਇੱਕਣੀ ਆ। ਇੱਥੇ ਤੋਂ ਐਂਟਰੀ ਹੋਈ, ਇੱਧਰ ਨੂੰ ਘੁਮਾ ਕੇ ਐਂ ਬੈਕ ਲਾ ਕੇ ਖੜਾ ਦੇ ਆਪਣੀ ਸਿੱਧੀ ਗੱਲ ਤੇਰੀ 16 ਨੇ।
ਬਸ। ਹੁਣ ਤਾਂ ਕੰਮ ਲੋਟ ਆ ਗਿਆ।
ਹੂੰ ਹੂੰ ਵਿਉਂਤ ਵਿੱਚ ਹੋਣਾ ਨਾ ਕੰਮ ਹੁਣ,
ਜਦ ਮਕਾਨ ਦਾ ਮੂੰਹ ਆਏ ਤਾਂ ਪਿੱਛੇ ਪਾਣੀ ਖੜਾ ਤਾ ਪੁੱਛਦਾ ਤਾ, ਦੇਖਣ ਨੂੰ ਜੀ ਨਹੀਂ ਤਾ ਕਰਦਾ।
ਜਦ ਤਾਂ ਇੱਧਰ ਕੁਛ ਹੈ ਹੀ ਨਹੀਂ ਤਾਂ ਇੱਧਰ ਤਾਂ ਭੂਤ ਤੇ ਸੇਵੇ ਤੇ ਡਰ ਲੱਗਦਾ ਤਾਂ ਇੱਧਰ ਨੂੰ ਜਾਣ ਲੱਗੇ।
ਆਹ ਟਾਕੀ ਮੇਰੀ ਯਾਦਗਾਰ ਆ, ਮੈਨੂੰ ਰਾਤ ਨੂੰ ਪਾ ਦੇਣਾ ਇੱਧਰ ਟਾਕੀ ਵਾਲੀ ਸਾਈਡ, ਮੈਂ ਪੈਣਾ ਪਹਿਲਾਂ ਮੂਹਰੇ।
ਹਾਂ
ਬਹੁਤ ਲੜਾਈ ਹੋਈ ਆ ਟਾਕੀ ਪਿੱਛੇ, ਬੇਬੇ ਨੇ ਗਾਲਾਂ ਕੱਢਣੀਆਂ, ਮਰ ਜਾ ਤੂੰ ਇੱਧਰ ਮੇਰੇ ਕੋਲ ਪੈ ਜਾ ਕਮਰੇ 'ਚ।
ਕਰਿਆ ਤੋ। ਹਾਂ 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 ਟੀਵੀ
ਇੱਧਰ ਟੀਵੀ ਹੁੰਦਾ ਤਾ, ਟੀਵੀ ਦੇਖ ਕੇ ਜਸਵੀਰ ਨਾਲ ਨੇ ਰਾਤ ਨੂੰ ਫਿਰ ਉੱਧਰ ਕਰ ਦੇਣਾ, ਅੱਖ ਖੁੱਲਣੀ ਸਾਹਮਣੇ ਸਿਵੇ।
ਹਾਂ
ਬਹੁਤ ਬਾਈ ਇਹ ਤਾਂ ਉਹ ਟਾਈਮ ਤਾਂ ਡਰ ਲੱਗਦਾ ਤਾ।
ਟਾਈਮ ਤਾਂ ਉਹ ਵੀ ਦੇਖ ਲੈ।
ਹੁਣ ਤਾਂ ਆਪਾਂ ਦਿਨ ਰਾਤ ਲੰਘੀ ਜਾਂਦੇ ਨਾ, ਪਰ ਚੀਜ਼ਾਂ ਖਤਮ ਹੁੰਦੀਆਂ ਹੈ ਤਾਂ ਹੈਗੀਆਂ, ਪਰ ਡਰ ਖਤਮ ਹੋ ਗਿਆ ਖੇਤਾਂ 'ਚ ਘੁੰਮਣ ਕਰਕੇ।
ਹਾਂ ਦਿਨ ਰਾਤ। ਹੂੰ ਉਹ ਜਿਉਂ ਜਿਉਂ ਆਪਾਂ ਉਮਰ ਲੰਘੀ ਜਾਂਦੀ ਫਿਰ ਉਹ ਹੋਈ ਜਾਂਦਾ ਠੀਕ, ਪਤਾ ਲੱਗੀ ਜਾਂਦਾ ਆਪਾਂ ਨੂੰ।
ਉਹ ਪਤਾ ਅੱਗੇ ਕਿਆ ਹੁੰਦਾ ਤਾਂ ਸੁਣ ਲੈ, ਅੱਗੇ ਗੁਰਦੁਆਰੇ ਹੋਣਾ ਅਖੰਡ ਪਾਠ ਸਾਹਿਬ, ਉੱਥੇ ਗੱਲਾਂ ਹੀ ਨਾ ਭੂਤਾਂ ਦੀਆਂ ਕਰਨੀਆਂ, ਗੁਰਦੁਆਰੇ ਤੇ ਆਉਣਾ ਹੀ ਸਵੇਰੇ ਘਰ ਨੂੰ।
ਹੂੰ ਆ ਡਰਾਉਂਦੇ ਤੇ ਉਹ ਆਪਣੇ ਜਿਹੜੇ ਆਪਣੇ ਸੀਨੀਅਰ ਤੇ ਸਮਝ ਲੈ, ਉਹਨਾਂ ਨੇ ਗੱਲ ਇੱਦਾਂ ਦੀ ਕਰਨੀ
ਸਿੱਧੀ ਤੈਨੂੰ ਮੈਂ ਗੱਲ ਦੱਸਾਂ, ਹਾਂ ਵੀ ਆਉਣਾ ਹੀ ਸਵੇਰੇ 4-5 ਵਜੇ ਗੁਰਦੁਆਰੇ ਤੇ। ਹੁਣ ਪੰਮੂ ਰਾਈ ਤਾਂ 9 ਵਜੇ ਰੋਟੀ ਖਾ ਕੇ ਘਰ ਨੂੰ ਆ ਜਾਂਦੇ ਆ।
ਫਿਰ ਜਦ ਤੇ ਪਤਾ ਨਹੀਂ ਜ਼ਮਾਨਾ ਬਹੁਤ ਐਡਵਾਂਸ ਹੋ ਗਿਆ।
ਹੁਣ ਡਰੇ ਨਹੀਂ ਹੈਗਾ ਮਨ 'ਚ ਡਰੇ ਨਹੀਂ ਹੈਗਾ ਹੁਣ।
ਹੂੰ
ਹੁਣ ਡਰ ਨਹੀਂ।
ਉਹ ਆਪਾਂ ਪੈਦਾ ਕਰਦੇ ਆਂ, ਡਰ ਵੀ ਆਪਾਂ ਨੇ ਪੈਦਾ ਕਰਨਾ। ਹੁੰਦੀ ਤਾਂ ਗੱਲ ਕੁਝ ਨਹੀਂ, ਮਨ ਦੇ ਵਹਿਮੇ ਆ।
ਪਰ ਡਰ ਕਦੇ ਮਨ ਚ ਪਾਓ ਨਾ।
ਚਾਹੀਦਾ ਤਾਂ ਨਹੀਂ ਹੈਗਾ, ਡਰਨਾ ਜ਼ਰੂਰੀ ਵੀ ਹੈ, ਐਡੀ ਗੱਲ ਨਹੀਂ ਹੈਗੀ।
ਬੱਚੇ ਦੇ ਮਨ 'ਚ, ਮੇਰੇ ਮਨ 'ਚ ਡਰ ਪਾਇਆ ਪਤਾ ਜਹਾਜ਼ ਤੇ ਮੈਂ ਡਰਦਾ ਤਾਂ ਹੁਣ ਵੀ ਕਈ ਗੱਲਾਂ ਇਕੱਲੇ ਨੂੰ ਮਹਿਸੂਸ ਹੋ ਜਾਂਦਾ ਹੈ। ਉਹ ਡਰ ਜੋ ਅੰਦਰ ਘਰ ਕਰ ਗਿਆ, ਉਹ ਹੈਗਾ।
ਹੈਗਾ ਜਿਹੜਾ
ਕੱਲੀ ਹੁਣ ਮੈਂ
ਆ ਚੱਲ ਪਿਆ।
ਪਾੜ ਪੜਈਆ ਕਰ ਦੇਣਾ ਹੈਪੀ ਨੇ ਤਾਂ।